ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਥਲ ਵਿਖੇ ਜੋ 19 ਮੈਂਬਰ ਉਸ ਦਿਨ ਇਕੱਠੇ ਹੋਏ ਸੀ 3 ਦਿਨ ਪਹਿਲਾਂ, ਅੱਜ ਦੁਬਾਰਾ ਉਹਨਾਂ ਦੀ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਪਿਛਲੀ ਮੀਟਿੰਗ ਦੀ ਸਮੀਖਿਆ ਕੀਤੀ ਗਈ ਅਤੇ ਹੋਰ ਮੁੱਦਿਆਂ ਤੇ ਵੀ ਵਿਚਾਰ ਕੀਤਾ ਗਿਆ ਕਿ ਅੱਜ ਸਾਡੀ ਜੋ ਮੈਂਬਰਾਂ ਦੀ ਤਾਦਾਦ ਅਸੀਂ 25 ਪੂਰੇ ਹੋ ਚੁੱਕੇ ਹਾਂ, ਸਾਡਾ ਪਰਿਵਾਰ ਪੂਰਾ ਹੋ ਚੁੱਕਿਆ ਹੈ। ਪਰ ਅਸੀਂ ਗੁਰਮਤਿ ਦੇ ਸਿਧਾਂਤ ਤੇ ਚੱਲਣ ਵਾਲੇ ਉਹ ਗੁਰਸਿੱਖ ਵੀਰ ਜਿਹੜੇ ਚੁਣਾਵ ਜਿੱਤ ਕੇ ਆਏ ਨੇ, ਉਹਨਾਂ ਨੂੰ ਦੁਬਾਰਾ ਅਪੀਲ ਕਰਨਾ ਚਾਹੁੰਦੇ ਹਾਂ ਕਿ ਗੁਰਧਾਮਾਂ ਦੀ ਸੇਵਾ ਆਪਾਂ ਇਕੱਠੇ ਹੋ ਕੇ ਕਰੀਏ, ਤਾਂ ਕਿ ਸਾਰੀ ਸੰਗਤ ਵਿੱਚ ਇਹ ਸੰਦੇਸ਼ ਜਾਵੇ ਕਿ ਸਾਰੇ ਗੁਰੂ ਘਰਾਂ ਦੀ ਸੇਵਾ ਵਿੱਚ, ਕਿਉਂਕਿ ਪਿਛਲੀ ਕਮੇਟੀ ਦੇ ਵਿੱਚ ਬਹੁਤ ਹੀ ਝਗੜੇ ਚੱਲੇ ਸੀ, ਪਰ ਸਾਡੇ ਤੋਂ ਬਹੁਤ ਵੱਡੀ ਆਸ ਲੈ ਕੇ ਲੋਕਾਂ ਨੇ ਸਾਨੂੰ ਜਿਤਾਇਆ ਹੈ। ਸੋ ਸਾਡੀ ਅਪੀਲ ਹੈ ਕਿ ਕੋਈ ਵੀ ਜਿਹੜੇ ਦਲ ਨੇ, ਉਹਨਾਂ ਚੋਂ ਸਾਨੂੰ ਸਮਰਥਨ ਦੇਣ ਵਾਸਤੇ ਕੋਈ ਵੀ ਆ ਸਕਦਾ ਹੈ। ਸਾਰਿਆਂ ਵਾਸਤੇ ਖੁੱਲ੍ਹੀ ਛੂਟ ਹੈ ਇਹ, ਤੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਆਪਣੇ ਦਲ ਦੀ ਤਖਤੀ ਲਾਹ ਕੇ ਜ਼ਰੂਰ ਆਉਣ, ਕਿਉਂਕਿ ਜੋ ਸਾਡਾ ਪੰਥਕ ਅਕਾਲ ਮੋਰਚਾ ਬਣਿਆ ਹੈ, ਅਕਾਲ ਪੰਥਕ ਮੋਰਚਾ ਬਣਿਆ ਹੈ, ਉਸ ਦੇ ਵਿੱਚ ਸਾਰੇ ਆਉਣ ਮੇਰੇ ਵੀਰ, ਤੇ ਸਭ ਦਾ ਆਉਣ ਤੇ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕੋਈ ਹੋਰ ਅਮੈਂਡਮੈਂਟ ਕਰਨੀ ਹੈ?